ਕੁੜੀ ਦਾ ਆਹ ਕੰਮ ਕਤਲ ਦਾ ਕਰਕੇ ਲਮਕਾਇਆ ਪਿਆ। ਉਹ ਲਾਈਟ ਵੀ ਜਗਦੀ, ਬਾਹਰ ਵੀ ਖੁੱਲ੍ਹਾ, ਪੱਖਾ ਵੀ ਚੱਲਦਾ ਤੇ ਪਰ ਕੁੜੀ ਦੇ ਵਜਨ ਨਾਲ ਪੱਖਾ ਚੱਲਾ ਨਹੀਂ ਵੀ ਮਾੜਾ ਮੋਟਾ ਹਿੱਲਦਾ ਹੈ ਪੱਖਾ। ਜਦੋਂ ਕੁੜੀ ਨੂੰ ਅਸੀਂ ਵੱਢ ਕੇ ਕੱਪੜਾ ਥੱਲੇ ਲਾਇਆ ਤੇ ਉਦੋਂ ਪੱਖਾ ਆਪੇ ਗੁੱਟ ਤੇ ਮੇਰੀ
ਮੇਰੇ ਤਿੰਨ ਹੀ ਬੱਚੇ ਸੀ। ਇੱਕ ਮੇਰਾ ਮੰਜੇ ਤੇ ਪਿਆ, ਮੇਰਾ ਕੁੜੀ ਤੇ ਮੁੰਡਾ ਤੁਰਦੇ ਸੀ। ਇੱਕ ਤਾਂ ਮੇਰੀ ਕਿਸੇ ਨੇ ਦੁਸ਼ਮਣੀ ਕਾਢੀ ਮਾਰ ਕੇ ਸਿੱਟਤਾ। ਇੱਕ ਮੇਰਾ ਪੁੱਤਰ ਮੰਜੇ ਤੇ ਪਿਆ, ਇੱਕ ਮੇਰੇ ਕੋਲੇ ਰਹਿ ਗਿਆ।
ਕੁੜੀ ਦਾ ਸਾਨੂੰ ਸ਼ੱਕ ਹੈ ਵੀ ਮੁੰਡੇ ਦਾ ਨਾਂ ਵਿਜੇ ਕੁਮਾਰ ਹੈ। ਉਸ ਮੁੰਡੇ ਨੇ ਕਤਲ ਕਰਕੇ ਸਾਡੇ ਘਰੇ ਮੇਰੀ ਕੁੜੀ ਆਪਦੇ ਹੱਥੀਂ ਮਾਰ ਦਿੱਤਾ। ਉਹਦੇ ਨਾਲ ਕੋਈ ਸ਼ਾਇਦ ਹੋਰ ਵੀ ਦੋ ਤਿੰਨ ਹੋਣ। ਇਕੱਲਾ ਨਹੀਂ।
ਲੜਕਾਈ?
ਇਸ ਗੱਲ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੇਰੀ 15 ਸਾਲ ਦੀ ਕੰਨਿਆ।
ਨਹੀਂ, ਪਹਿਲਾਂ ਨੌਵੀਂ 'ਚ ਸੀ।
ਕਿੰਨੀ ਉਮਰ?
ਜਨਮ ਹੋ ਗਈ 15 ਸਾਲ।
ਕੀ ਨਾਮ ਸੀ?
ਮੈਨੂੰ ਇਨਸਾਫ ਹੋਣਾ ਚਾਹੀਦਾ ਜੀ। ਜਿੰਨੀ ਕੁ ਮੇਰੀ ਕੁੜੀ ਨਾਲ ਹੋਈ, ਉਸ ਮੁੰਡੇ ਨਾਲ ਵੀ ਇਹ ਭਾਣਾ ਵਰਤਿਆ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਮਿਲੀ ਜਾਵੇ।
ਕੀ ਨਾਮ ਤੁਹਾਡਾ?
ਜਮਨ।
ਜਮਨਾ, ਕਿੱਥੋਂ ਦੇ ਰਹਿਣ ਵਾਲੇ ਤੇ ਕੀ?
ਪਿੰਡ ਗੱਟੀ ਰਾਜੋ।
ਹਾਂਜੀ, ਕੀ ਹੋਇਆ?
ਜੀ, ਸਾਡੇ ਨਾਲ ਮੇਰੀ ਕੁੜੀ ਨਾਲ ਧੱਕਾ ਹੀ ਹੋ ਗਿਆ, ਮੇਰੀ ਕੁੜੀ ਦੀ ਮਾਰਾ ਕੱਲ ਮੌਤ ਹੋ ਗਈ।
ਕਿਸ ਤਰ੍ਹਾਂ?
ਮੈਂ 2:30 ਵਜੇ ਕਰੀਬਨ ਮੈਂ ਬਾਹਰ ਇੱਕ ਮਰਾ ਵੀ ਮੈਂ ਉੱਥੇ ਚਲੀ ਗਈ। ਮੇਰਾ ਇੱਕ ਬੱਚਾ 15 ਸਾਲਾਂ ਦਾ ਵੀ ਇੱਕ ਕਮਰੇ 'ਚ ਉਹ ਪਿਆ ਰਿਹਾ, ਉਹ ਉੱਠ ਕੇ ਤੁਰ ਫਿਰ ਨਹੀਂ ਸਕਦਾ, ਮੰਜੇ ਤੇ ਪਿਆ ਰਹਿੰਦਾ। ਮੈਂ ਆਪਦੀ ਗੁੜੀਆ ਨੂੰ ਉਹਦੇ ਕੋਲ ਛੱਡ ਕੇ ਆਈ। ਮੈਂ ਕਿਹਾ, ਗੁੜੀਆ ਤੂੰ, ਮੈਂ ਕਿਹਾ, ਵੀਰ ਦਾ ਧਿਆਨ ਰੱਖੀ ਤੇ ਮੈਂ ਕਿਹਾ ਤੂੰ ਕਿਧਰੇ ਜਾਣਾ ਨਹੀਂ। ਆਂਦੀ, ਮੰਮੀ ਮੈਂ ਕਿਤੇ ਨਹੀਂ ਜਾਂਦੀ। ਵਧੀ ਹੱਸਦੀ ਖੇਡਦੀ ਮੈਂ ਘਰੇ ਛੱਡ ਕੇ ਆਈ ਹਾਂ। 2:30 ਵਜੇ ਮੈਂ ਘਰੋਂ ਤੁਰੀ ਹਾਂ। ਉਦੋਂ ਬਾਅਦ ਵਿੱਚ ਮੈਂ ਸ਼ਾਮੀ 7 ਵਜੇ ਗਈ ਘਰੇ ਵਾਪਸ। ਜੇ ਮੈਂ ਅੰਦਰ, ਉਹ ਜਿਹੜੇ ਅੰਦਰ ਮੇਰਾ ਮੁੰਡਾ ਪਿਆ, ਉਹ ਬਾਹਰ ਲੱਗਿਆ ਪਿਆ, ਲਾਈਟ ਬੰਦ ਹੈ। ਜਿਹੜੇ ਅੰਦਰ ਮੇਰੀ ਕੁੜੀ ਦਾ ਆਹ ਕੰਮ ਕਤਲ ਦਾ ਕਰਕੇ ਲਮਕਾਇਆ ਪਿਆ, ਉਹ ਲਾਈਟ ਵੀ ਜਗਦੀ, ਬਾਹਰ ਵੀ ਖੁੱਲ੍ਹਾ, ਪੱਖਾ ਵੀ ਚੱਲਦਾ ਤੇ ਪਰ ਕੁੜੀ ਦੇ ਵਜਨ ਨਾਲ ਪੱਖਾ ਚੱਲਾ ਨਹੀਂ ਵੀ ਮਾੜਾ ਮੋਟਾ ਹਿੱਲਦਾ ਹੈ ਪੱਖਾ। ਜਦੋਂ ਕੁੜੀ ਨੂੰ ਅਸੀਂ ਵੱਢ ਕੇ ਕੱਪੜਾ ਥੱਲੇ ਲਾਇਆ ਤੇ ਉਦੋਂ ਪੱਖਾ ਆਪੇ ਗੁੱਟ। ਤੇ ਮੇਰੀ ਕੁੜੀ ਦਾ ਸਾਨੂੰ ਸ਼ੱਕ ਹੈ ਵੀ ਮੁੰਡੇ ਦਾ ਨਾਂ ਵਿਜੇ ਕੁਮਾਰ ਹੈ। ਉਸ ਮੁੰਡੇ ਨੇ ਕਤਲ ਕਰਕੇ ਸਾਡੇ ਘਰੇ ਮੇਰੀ ਕੁੜੀ ਆਪਦੇ ਹੱਥੀਂ ਮਾਰ ਗਿਆ। ਉਹਦੇ ਨਾਲ ਕੋਈ ਸ਼ਾਇਦ ਹੋਰ ਵੀ ਦੋ ਤਿੰਨ ਹੋਣ। ਇਕੱਲਾ ਨਹੀਂ ਹੈਗਾ।
ਲੜਕਾਈ? ਲੜਕਾਈ ਸੀ ਉੱਪਰ?
ਹਾਂ, ਲਟਕਾਈ ਪੱਖੇ ਤੇ।
ਨਿਸ਼ਾਨ ਵੀ ਹੈਗੇ ਨੇ?
ਹਾਂਜੀ।
ਕਿਸ ਤਰ੍ਹਾਂ ਦੇ ਨਿਸ਼ਾਨ ਸੀਗੇ?
ਨਿਸ਼ਾਨ ਵੀ। ਹਾਂ, ਇੱਥੇ ਨਿਸ਼ਾਨ।
ਅੱਛਾ, ਨਿਸ਼ਾਨ ਸੀਗੇ।
ਹਾਂ, ਨਿਸ਼ਾਨ, ਹੋਰ ਕੁਛ ਨਹੀਂ ਹੈ।
ਪੜ੍ਹਦੀ ਸੀ ਕੁੜੀ?
ਹਾਂਜੀ, ਥੱਲੇ ਕੋਈ ਸਪੋਰਟ ਨਹੀਂ ਬੈੱਡ ਦੇ, ਕੋਈ ਕੁਛ ਨਹੀਂ ਹੈਗਾ।
ਕਿੰਨਵੀਂ ਚ ਪੜ੍ਹਦੀ?
10ਵੀਂ ਚ ਹੋਣੀ, ਪਹਿਲਾਂ ਨੌਵੀਂ ਚ ਸੀ।
ਕਿੰਨੀ ਉਮਰ?
ਜਨਮ ਹੋ ਗਈ 15 ਸਾਲ।
ਕੀ ਨਾਮ ਸੀ?
ਸੁਨੀਤਾ ਕੌਰ।
ਠੀਕ ਹੈ। ਤੇ ਆ ਕੇ ਦੇਖਿਆ?
ਹਾਂਜੀ, ਮੈਂ ਆ ਕੇ ਦੇਖਿਆ।
ਜੋ ਉਹਦਾ ਡੈਡ ਬੋਡੀ?
ਹਾਂ, ਜਦੋਂ ਮੈਂ ਅੰਦਰ ਨਿਗਾਹ ਮਾਰੀ ਮੇਰੀ ਉਦੋਂ ਜਾਨ ਹੀ ਨਿਕਲ ਗਈ ਵੇਖ ਕੇ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਮੇਰੀ ਮੰਗ ਜਿਸ ਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਵੱਡਾ ਜ਼ੁਲਮ ਹੋ ਗਿਆ, ਕਿਸੇ ਨੇ ਕਤਲ ਕਰਤਾ ਤੇ ਉਹਨਾਂ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇੱਕ ਮੇਰੀ ਬੱਚੀ ਘਰ ਦੇ ਵਿੱਚ, ਮੇਰੀ ਗਰੀਬੀ, ਮੈਂ ਗਰੀਬ ਨਹੀਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੌਰ।
ਪ੍ਰਵੀਨ ਕੌਰ, ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭੂਆ ਜੀ ਲੱਗਦੇ ਨੇ।
ਤੇ ਕਿਸ ਤਰ੍ਹਾਂ ਦੇਖਿਆ ਤੁਸੀਂ ਜੀ, ਕੀ ਹੋਇਆ?
ਸਾਨੂੰ ਸ਼ਾਮ 8 ਵਜੇ ਸਾਡੇ ਕੋਲ ਕਾਲ ਗਈ ਸੀ, ਅਸੀਂ ਰਾਜਸਥਾਨ ਤੋਂ ਆਏ ਸੀ ਤੇ ਕਾਲ ਕੀਤੀ ਗਈ ਸੀ ਕਿ ਸਾਡੀ ਬੇਟੀ ਨੇ ਫਾਂਸੀ ਲੈ ਲਈ ਤੇ ਕਿਸੇ ਨੇ ਫਾਂਸੀ ਲਟਕਾ ਕੇ ਮਾਰਿਆ ਸੀਗਾ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਸਾਨੂੰ ਪਤਾ ਸੀ, ਅਸੀਂ ਫਿਰ ਉੱਥੋਂ ਆ ਗਏ। ਸਵੇਰੇ 5 ਵਜੇ ਅਸੀਂ ਪਹੁੰਚੇ ਸੀ।
15 ਸਾਲੇ ਨਾਬਾਲਿਗ ਜਿਹੜੀ ਹੈ ਘਰ ਦੇ ਵਿੱਚ ਲਟਕਦੀ ਲਾਸ਼ ਮਿਲਦੀ ਹੈ, ਤਾਂ ਪਰਿਵਾਰ ਦੇ ਜਿਹੜੇ ਹੈ ਪੈਰਾਂ ਥੱਲੋਂ ਜਿਹੜੀ ਜ਼ਮੀਨ ਖਿਸਕ ਜਾਂਦੀ ਹੈ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਉਸ ਟਾਈਮ ਸਾਡੇ ਕੁੜੀ ਕੁੜੀ ਤਾਂ ਅਸੀਂ ਵੇਖੀ ਨਹੀਂ ਸੀਗੀ। ਤੇ ਉਹਨਾਂ ਕਈ ਉਹਨਾਂ ਦੀ ਮੰਗ ਹੈ ਕਿ ਵੀ ਇਹਨਾਂ ਨੂੰ ਫਾਂਸੀ ਲਗਾਈ ਗਈ ਹੈ, ਮਾਰਿਆ ਗਿਆ ਹੈਗਾ, ਉਹਨੇ ਆਪਣੇ ਜਾਣ ਬੁੱਝ ਕੇ ਨਹੀਂ ਮਰੀ।
ਤਾਂ ਅੱਜ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਬੱਚੀ ਨੂੰ ਜਿਹੜਾ ਲਿਆਂਦਾ ਗਿਆ। ਤਾਂ ਇਹ ਪਰਿਵਾਰ
ਕਤਲ ਕੀਤਾ?
ਹਾਂ, ਕਤਲ ਕੀਤਾ ਹੋਇਆ।
ਹੁਣ ਮੰਗ ਹੈ ਇਨਸਾਫ ਮਿਲਣਾ ਚਾਹੀਦਾ।
ਖੜਾ, ਰੋ ਰੋ ਕੇ ਬੁਰਾ ਹਾਲ ਹੈ।
ਇਹਨਾਂ ਨੂੰ ਇਹ ਮੰਗ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬੱਚੀ ਦੀ ਜਿਹੜੀ ਹੈ ਘਰ ਦੇ ਵਿੱਚ ਇੱਕ ਲਾਸ਼ ਉਹ ਕਿੱਥੇ?
ਠੀਕ।
ਤੇ ਇਹ ਮਸਲਾ ਹੈਗਾ ਵੀ ਸਾਡੇ ਪਿੰਡ 'ਚ ਗੁਰਦੀਪ ਸਿੰਘ ਪੁੱਤਰ ਨੇਕ ਸਿੰਘ ਦਾ ਹੈਗਾ ਸੀ ਇਹ, ਲੇਕਿਨ ਤਕਰੀਬਨ ਟਾਈਮ ਹੈਗਾ ਸੀ 7 ਕੁ ਦਾ ਟਾਈਮ ਹੈਗਾ ਸੀ ਤੇ ਪਿੰਡ ਵਿੱਚ ਸਾਨੂੰ ਪਤਾ ਲੱਗਿਆ ਹੈ ਕਿ ਵੀ ਇਹਨਾਂ ਦੀ ਲੜਕੀ ਜਿਹੜੀ ਹੈਗੀ ਸੀ, ਉਸਨੇ ਫਾਂਸੀ ਲੈ ਲਈ ਸੀ ਗਲ 'ਚ ਪਾ ਕੇ, ਗਲ 'ਚ ਕੱਪੜਾ ਲਿਆ ਹੋਇਆ ਸੀ। ਤੇ ਉਸ ਤੋਂ ਬਾਅਦ ਜਿਵੇਂ ਕਿ ਪਿੰਡ 'ਚ ਸਾਰਿਆਂ ਨੂੰ ਪਤਾ ਲੱਗਾ ਤੇ ਅਸੀਂ ਸਾਡੇ ਉੱਥੇ ਪਹੁੰਚਣ ਤੇ ਅਸੀਂ ਵੇਖਿਆ ਤਾਂ ਉਹਦੀ ਜਿਹੜੀ ਬਿਲਕੁਲ ਮੌਤ ਹੋ ਚੁੱਕੀ ਸੀ।
ਹੂੰ। ਹੁਣ ਪਰਿਵਾਰ ਨੂੰ ਕੀ ਕੋਈ ਇਨਸਾਫ ਦੀ ਮੰਗ ਕਰਦਾ ਵਾ ਕੀ?
ਹਾਂਜੀ, ਪਰਿਵਾਰ ਨੂੰ ਜਿਹੜੇ ਹੈਗੇ ਸੀ ਉਹ ਅਸੀਂ ਜਿਹੜੇ ਇਹਨਾਂ ਦੇ ਬਿਆਨ ਬੂਨ ਹੈਗੇ ਸੀ ਉਹ ਅਸੀਂ ਲਿਖਾ ਦਿੱਤੇ ਨੇ ਤੇ ਜਿਹੜੀ ਅੱਗੇ ਇਹ ਪੁਲਿਸ ਤਫਤੀਸ਼ ਕਰ ਰਹੀ ਹੈ, ਕਾਰਵਾਈ ਕਰ
ਸ਼ੱਕ ਸੀਗਾ? ਕੀ ਪਰਿਵਾਰ ਨੂੰ ਸ਼ੱਕ ਸੀਗਾ? ਕੋਈ ਕਤਲ ਦਾ ਵੀ ਸ਼ੱਕ ਸੀਗਾ?
ਰਹੀ ਹੈ। ਇਹ ਤਾਂ ਪਰਿਵਾਰ ਨੂੰ ਪਤਾ ਹੈ, ਇਹ ਹੀ ਦੱਸ ਸਕਦੇ ਨੇ ਇਹਦੇ ਬਾਰੇ ਵੀ ਇਹਨਾਂ ਨੂੰ ਕੀ ਸ਼ੱਕ।
ਠੀਕ। ਇਨਸਾਫ ਮਿਲਣਾ ਚਾਹੀਦਾ।
ਹਾਂ, ਇਨਸਾਫ ਮਿਲਣਾ ਚਾਹੀਦਾ।
ਜੀ, ਕੀ ਨਾਮ ਤੁਹਾਡਾ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਗੱਟੀ ਰਾਜੂ।
ਤੇ ਕੀ ਹੋਇਆ ਜਿਹੜਾ?
ਮੈਂ ਲੜਕੀ ਦਾ ਪਿਤਾ ਗੁਰਦੀਪ ਸਿੰਘ ਬੋਲਦਾ।
ਹੂੰ ਹੂੰ
ਅਸੀਂ ਤਾਂ ਸੁਬਾਹ 9 ਵਜੇ ਕੰਮ ਤੇ ਆ ਗਏ ਸੀ ਤੇ ਮੇਰੀ ਗੁੱਡੀਆ ਤੇ ਮੇਰੇ ਘਰ ਦੀ ਇਹ ਘਰੇ ਸੀ ਤੇ ਉਸ ਤੋਂ ਬਾਅਦ 2:30 ਕੁ ਵਜੇ ਸਾਨੂੰ ਫੋਨ ਆਇਆ ਬਾਰੇ ਕਿ ਮਰਗ ਹੋ ਗਈ ਤੇ ਮੈਂ ਘਰ ਫੋਨ ਕੀਤਾ ਤੇ ਮੇਰੀ ਗੁੱਡੀਆ ਨੇ ਚੱਕਿਆ, ਫਿਰ ਮੈਂ ਗੱਲ ਕੀਤੀ ਤੇ ਫਿਰ ਮੈਨੂੰ ਆਪਦੀ ਮੰਮੀ ਨਾਲ ਗੱਲ ਕਰਵਾਈ।
ਗੁੜੀਆ ਨਾਲ ਪਹਿਲਾਂ ਗੱਲ ਹੋਈ ਸੀ ਕੁਛ?
ਹਾਂਜੀ, ਹੋਈ ਸੀ 2:30 ਵਜੇ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਤੂੰ ਉੱਥੇ ਬਾਰੇ ਕੇ ਚਲੀ ਜਾ ਮਰਗ ਤੇ ਇਹ ਬਾਰੇ ਕੇ ਮਰਗ ਤੇ ਆ ਗਈ ਤੇ ਜੋ ਕਿ ਬਾਰੇ ਕੇ ਦਾ ਮੁੰਡਾ ਹੈ,
ਹੂੰ ਹੂੰ। ਕੀ ਨਾਮ ਹੈ ਮੁੰਡੇ ਦਾ?
ਅਜੇ।
ਅਜੇ?
ਵਿਜੇ, ਵਿਜੇ।
ਵਿਜੇ।
ਵਿਜੇ ਨਾਮ।
ਕਿੱਥੇ ਆਉਂਦਾ ਜਾਂਦਾ ਹੈ?
ਤੇ ਉਹ ਸਾਡੇ ਗੁਆਂਢੀਆਂ ਘਰ ਆਉਂਦਾ ਜਾਂਦਾ ਸੀ।
ਹੂੰ ਹੂੰ
ਤੇ ਉਹ ਬਿਨਾਂ ਮਤਲਬ ਕੁੜੀ ਨੂੰ ਬਲੈਕਮੇਲ ਰੱਖਦਾ ਸੀ ਤੇ ਨਿਗਾਹ ਮਾੜੀ ਰੱਖਦਾ ਸੀ।
ਹੂੰ
ਕਿਸੇ ਕੋਲੋਂ ਸਾਡੀ ਛੋਟੀ ਮੋਬਾਈਲ ਦਾ ਨੰਬਰ ਲੈ ਕੇ ਤੇ ਬਿਨਾਂ ਮਤਲਬ ਤੋਂ ਕੁੜੀ ਨੂੰ ਪਰੇਸ਼ਾਨ ਕਰਦਾ ਸੀ।
ਹੂੰ
ਕੱਲ੍ਹ ਵੀ ਉਹਨੇ ਮਤਲਬ ਜਿਸ ਟਾਈਮ ਇਹ ਵਾਕਿਆ ਹੋਇਆ ਸ਼ਾਮ ਨੂੰ 5, 5:30 ਵਜੇ ਤੇ ਉਸ ਨੇ ਤਿੰਨ ਵਾਰ ਫੋਨ ਕੀਤਾ ਤੇ ਅੱਗੋਂ ਕੁੜੀ ਨੇ ਚੱਕਿਆ ਨਹੀਂ।
ਹੂੰ
ਤੇ ਇਸ ਦਾ ਸਾਨੂੰ ਪੂਰਾ ਸ਼ੱਕ ਹੈ ਕਿ ਇਹਨੇ ਜਾ ਕੇ ਮਾਰਿਆ, ਕਤਲ ਕੀਤਾ ਹੈ।
ਕਤਲ ਕੀਤਾ।
ਇਹ ਇੱਕ ਨਹੀਂ, ਇਹ ਦੋ ਤਿੰਨ ਬੰਦੇ ਨੇ, ਉਹ ਅੱਗੇ ਆਪੇ ਦੱਸੇਗਾ, ਉਹਨੂੰ ਪਤਾ ਹੋਏਗਾ।
ਕੁੜੀ ਲਟਕੀ ਸੀ ਕਿ ਬਾਅਦ 'ਚ?
ਹਾਂ, ਕੁੜੀ ਲਟਕੀ ਹੋਈ ਸੀ।
ਕਿਹਦੇ ਨਾਲ ਲਟਕੀ?
ਉੱਤੇ ਪੱਖੇ ਨਾਲ ਛੱਤ ਦੇ।
ਆ ਕੇ ਦੇਖਿਆ ਤੁਸੀਂ?
ਛੱਤ ਦਾ, ਹਾਂ, ਤੇ ਪੱਖਾ ਥੋੜਾ ਥੋੜਾ ਛੱਤ ਨਾਲ ਲਮਕੀ ਹੋਈ ਸੀ ਤੇ ਪੱਖਾ ਮਤਲਬ ਐਂ ਝਟਕੇ ਮਾਰਦਾ ਸੀ, ਸੁੱਚ ਆਫ ਸੀ, ਬਟਨ ਔਨ ਸੀ। ਤੇ ਫਿਰ ਉਸ ਤੋਂ ਬਾਅਦ ਉਹਨੂੰ ਜੋ ਥੱਲੇ ਤਾਰਿਆ, ਫਿਰ ਪੱਖਾ ਚੱਲ ਪਿਆ। ਤੇ ਉਸ ਤੋਂ ਬਾਅਦ ਉਹਦਾ ਬਟਨ ਫਿਰ ਬੰਦ ਕੀਤਾ।
ਕੀ ਕੁੜੀ ਦੀ ਡੈਥ ਹੋ ਚੁੱਕੀ?
ਹਾਂ, ਕੁੜੀ ਦੀ ਡੈਥ ਹੋ ਚੁੱਕੀ ਕੁੜੀ।
ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਅਸੀਂ ਇਨਸਾਫ ਮੰਗਦੇ ਹਾਂ ਜੀ। ਇਸ ਸਬੂਤ ਹੀ ਹੋਇਆ ਪਿਆ ਜੀ, ਜਦੋਂ ਹੁਣ ਇਸ ਨੇ ਮਤਲਬ ਕਤਲ ਕੀਤਾ ਹੈ।
ਨਾਬਾਲਗ ਕੁੜੀ ਸੀ?
ਕਾਰਵਾਈ ਕੀਤੀ, ਨਾਬਾਲਗ ਲੜਕੀ ਹੈ। ਹਾਂ।
ਪੜ੍ਹਦੀ ਸੀ?
ਹਾਂਜੀ, 10ਵੀਂ ਕਲਾਸ ਪੜ੍ਹਦੀ ਸੀ। ਤੇ ਇਹ ਸਾਡੇ ਨਾਲ ਜੋ ਹੋਇਆ, ਧੱਕਾ ਹੀ ਹੋਇਆ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਕੱਲ੍ਹ ਇੱਕ ਲੜਕੀ ਆਈ ਹੈ, ਕੀ ਮਾਮਲਾ ਤੇ ਕਿਸ ਤਰ੍ਹਾਂ?
ਕੱਲ ਸਾਡੇ ਕੋਲ ਰਾਤ ਇੱਕ ਡੈੱਡ ਬੋਡੀ ਆਈ ਹੈ, ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ, ਪਿੰਡ ਗੱਟੀ ਰਾਜੋਕੇ ਤੋਂ। ਤੇ ਅੱਜ ਅਸੀਂ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ, ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਇਹ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਐਦਾਂ ਦੇ ਹੁੰਦੇ ਆ ਜਿਹਦੇ ਵਿੱਚ ਸੈਕਸ਼ੂਅਲ ਅਸੌਲਟ ਵੀ ਆਉਂਦਾ ਹੈ, ਮਰਡਰ ਦੇ ਕੇਸ ਵੀ ਹੈਗੇ ਆ, ਜਾਂ ਹੈਂਗਿੰਗ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਟ੍ਰੈਂਗੂਲੇਸ਼ਨ ਹੈ ਕਿ ਹੈਂਗਿੰਗ ਹੈ, ਤਾਂ ਅਸੀਂ ਇਹੋ ਜਿਹੇ ਕੇਸ ਫਿਰ forensic expert opinion Faridkot Medical College refer ਕਰਦੇ ਹੈਗੇ। ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ।
ਬ੍ਰੌਟ ਡੈਡ ਸੀ?
ਬ੍ਰੌਟ ਡੈਡ ਸੀ।
ਕੀ ਨਾਮ
ਮੇਰਾ ਨਾਮ ਡਾਕਟਰ ਆਗਿਆਪਾਲ ਸਿੰਘ।